ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਹੁੰਦੀ ਹੈ, ਆਖਿਰਕਾਰ ਉਹ ਸਮਾਂ ਆ ਜਾਂਦਾ ਹੈ ਜਦੋਂ ਵਿਚਾਰਿਆ ਜਾ ਰਿਹਾ ਸੀ ਕਿ ਹੁਣ ਮੀਟਿੰਗ ਹੋ ਗਈ, ਹੁਣ ਕੁਝ ਹੋ ਸਕਦਾ ਹੈ, ਪਰ ਉਸ ਤੋਂ ਬਾਅਦ ਵੀ ਬਹੁਤ ਕੁਝ ਵਿਚਾਰ ਚੱਲਣ ਲੱਗ ਗਏ ਨੇ। ਔਰ ਖਾਸ ਤੌਰ ਦੇ ਉੱਤੇ ਸਿੰਘ ਸਾਹਿਬ ਦੇ ਵੱਲੋਂ ਵੀ ਐ ਸੁਣਨ ਨੂੰ ਆ ਰਿਹਾ ਕਿ ਸਿੰਘ ਸਾਹਿਬ ਦੇ ਵੱਲੋਂ ਵੀ ਹੁਣ ਇੱਕੋ ਹੀ ਰਾਹ ਤਿਆਰ ਕਰ ਲਿਆ ਗਿਆ। ਹਾਲਾਂਕਿ ਪਹਿਲਾਂ ਵੀ ਉਵੇਂ ਹੀ ਸੀ ਜਿਵੇਂ ਕਿ ਹੁਣ ਦਲੀਲਾਂ ਸਾਹਮਣੇ ਆ ਰਹੀਆਂ, ਪਰ ਹੁਣ ਸਟ੍ਰੇਟ ਫਾਰਵਰਡ ਤਰੀਕਾ ਦਿਖਾਈ ਦੇਣ ਲੱਗ ਗਿਆ, ਐ ਐ ਦੱਸਿਆ ਜਾ ਰਿਹਾ। ਅਖਬਾਰਾਂ ਦੇ ਵਿੱਚ ਖਬਰਾਂ ਛਪਣ ਲੱਗ ਗਈਆਂ ਨੇ ਕਿ ਹੁਣ ਸਿੰਘ ਸਾਹਿਬ ਸਿੱਧੇ ਤੌਰ ਦੇ ਉੱਤੇ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਉਣਗੇ। ਕੀ ਕੁਝ ਹੁੰਦਾ ਉਹ ਆਏ ਦਿਨ ਨਜ਼ਰ ਆਈ ਜਾਊਗਾ, ਪਰ ਫਿਲਹਾਲ ਇਹਨਾਂ ਉੱਤੇ ਚਰਚਾ ਕਰਨ ਲਈ ਮੇਰੇ ਨਾਲ ਭਾਈ ਸੁਖਦੇਵ ਸਿੰਘ ਫਗਵਾੜਾ ਮੌਜੂਦ ਨੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਆਖਿਰਕਾਰ ਹੋ ਗਈ, ਪਰ ਉਹ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਨੂੰ ਲੈ ਕੇ ਹੁਣ ਐਂ ਗੱਲਾਂ ਹੋਣ ਲੱਗ ਗਈਆਂ ਕਿ ਸ਼ਾਇਦ ਇਹ ਇੱਕ ਰਾਹ ਪੱਧਰਾ ਕੀਤਾ ਜਾ ਰਿਹਾ ਅਕਾਲੀ ਦਲ ਦੀ ਮੌਜੂਦਾ ਭਰਤੀ ਵਾਸਤੇ। ਤੁਸੀਂ ਐ ਸਮਝਦੇ ਹੋ ਕਿ ਇਸ ਕਮੇਟੀ ਦੀ ਮੀਟਿੰਗ ਦਾ ਲੇਟ ਹੋਣਾ ਔਰ ਆਖਿਰਕਾਰ ਹੋ ਕੇ ਦੁਬਾਰਾ ਟਾਲ ਦਿੱਤਾ ਜਾਣਾ, ਸਰਦਾਰ ਬਲਵਿੰਦਰ ਸਿੰਘ ਭੂੰਦੜ ਨੂੰ ਵਿੱਚ ਸ਼ਾਮਿਲ ਹੋਣ ਲਈ ਕਹਿਣਾ, ਇਹ ਸਾਰਾ ਕੁਝ ਐਵੇਂ ਹੀ ਹੈ ਕਿ ਇੱਕ ਰਾਹ ਪੱਧਰਾ ਹੋ ਰਿਹਾ, ਕਿ ਇਹ ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਪਹਿਲਾਂ ਤਾਂ ਇੱਕ ਇਹ ਹੈ ਵੀ ਦੋ ਦਸੰਬਰ ਦੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲਤ ਹੋਏ ਫੈਸਲੇ ਨੂੰ ਲਗਭਗ ਫੁੱਟਬਾਲ ਬਣਾ ਕੇ ਰੱਖ ਦਿੱਤਾ ਸਾਰੀਆਂ ਧਿਰਾਂ ਨੇ, ਇਨਕਲੂਡ ਜਥੇਦਾਰ ਸਾਹਿਬਾਨ, ਇਨਕਲੂਡ ਬਾਗੀ ਧਿਰਾਂ ਤੇ ਇਨਕਲੂਡ ਦਾਗੀ ਧਿਰਾਂ।
ਹੂੰ ਹੂੰ ਹੂੰ
ਜਿਹੜਾ ਬੱਸ ਚੱਲਦਾ ਹੈ ਉਹ ਸ਼ਾਟ ਮਾਰ ਕੇ ਦੂਜੇ ਦੇ ਪਾਲੇ 'ਚ ਗੇਮ ਸਿੱਟ ਦਿੰਦਾ ਤੇ ਅੱਗੋਂ ਉਹ ਫਿਰ ਅਗਲੀ ਕਿਹੜੀ ਗੇਂਦ ਕਿੱਧਰਲੇ ਪਾਸੇ ਸਿੱਟਦਾ, ਮਤਲਬ ਮਜ਼ਾਕ ਵੀ ਬਣਾ ਦਿੱਤਾ ਤੇ ਉਹਨੂੰ ਇੱਕ ਫੁੱਟਬਾਲ ਦੀ ਗੇਮ ਬਣਾ ਕੇ ਰੱਖ ਦਿੱਤਾ ਗਿਆ।
ਹੂੰ ਹੂੰ ਹੂੰ
ਦੂਜੀ ਗੱਲ ਹੈ ਕਿ ਇਸ ਫੈਸਲੇ ਨੂੰ ਇੰਪਲੀਮੈਂਟ ਕਰਨ ਲਈ ਜਾਂ ਗਰਾਊਂਡ ਤੇ ਐਗਜ਼ੀਕਿਊਟ ਕਰਾਉਣ ਲਈ ਜਿੰਨਾ ਜ਼ੋਰ ਪੰਥ ਦਾ ਲੱਗ ਰਿਹਾ, ਉਹਦੇ ਵਿੱਚੋਂ ਕੋਈ ਵੀ ਰੈਲੇਵੈਂਟ ਧਿਰ ਜਿਹੜੀ ਉਸ ਫੈਸਲੇ ਨਾਲ ਸਿੱਧੇ ਤੌਰ ਤੇ ਸੰਬੰਧਿਤ ਹੈ, ਕੋਈ ਵੀ ਉਹਨੂੰ ਲਾਗੂ ਕਰਨ ਲਈ ਐਫਰਟਸ ਜਿਹੜੀਆਂ ਨਜ਼ਰ ਨਹੀਂ ਆ ਰਹੀਆਂ।
ਹੂੰ ਹੂੰ ਹੂੰ
ਐਫਰਟਸ ਕੌਣ ਕਰ ਰਹੇ ਨੇ? ਜਿਨ੍ਹਾਂ ਦਾ ਸਿੱਧਾ ਕੋਈ ਸੰਬੰਧ ਉਸ ਫੈਸਲੇ ਤੇ ਲਾਗੂ ਹੋਣ ਨਾਲ ਜਿਨ੍ਹਾਂ ਨੂੰ ਕੋਈ ਫਾਇਦਾ ਨਹੀਂ ਹੋਣਾ।
ਹੂੰ
ਔਰ ਉਹ ਇਸ ਕਰਕੇ ਕਰ ਰਹੇ ਨੇ ਵੀ ਅਕਾਲ ਤਖਤ ਸਾਹਿਬ ਦੀ ਕ੍ਰੈਡੀਬਿਲਟੀ, ਉਹ ਸ਼ਾਖ ਜਿਹੜੀ ਬਣੀ ਹੈ ਉਹ ਬਹਾਲ ਰਵੇ ਔਰ ਜਥੇਦਾਰਾਂ ਦਾ ਵੀ ਜਿਹੜਾ ਸਤਿਕਾਰ ਹੈ ਉਹ ਵੀ ਬਹਾਲ ਰਵੇ, ਉਸ ਅਹੁਦੇ ਦਾ ਵੀ ਸਤਿਕਾਰ ਬਚ ਜੇ।
ਹੂੰ ਹੂੰ
ਪਰ ਅਫਸੋਸ ਦੀ ਗੱਲ ਹੈ ਕਿ ਤਿੰਨ ਧਿਰਾਂ ਜਿਹੜੀਆਂ ਸਿੱਧੇ ਤੌਰ ਤੇ ਨਾਲ ਜੁੜੀਆਂ, ਇਨਕਲੂਡ ਜਥੇਦਾਰ ਸਾਹਿਬਾਨ, ਇਨਕਲੂਡ ਬਾਗੀ ਤੇ ਦਾਗੀ, ਤਿੰਨਾਂ ਧਿਰਾਂ ਨੇ ਇਹਨੂੰ ਮਜ਼ਾਕ ਬਣਾ ਕੇ ਰੱਖ ਦਿੱਤਾ।
ਹੂੰ ਠੀਕ ਹੈ।
ਤੇ ਹੁਣ ਵੀ ਅਸੀਂ ਇਹ ਦੇਖੀਏ ਵੀ ਜਦੋਂ ਸਾਰੀ ਕੌਮ ਦੇ ਵਿੱਚ ਇੱਕ ਨਿਰਾਸ਼ਾ ਜਿਹੀ ਫੈਲਦੀ ਹੈ ਵੀ ਸਿੰਘ ਸਾਹਿਬਾਨ ਜਿਹੜੇ ਨੇ ਕੌਮ ਦੀ ਬੇੜੀ ਨੂੰ ਏਦਾਂ ਹੀ ਤੂਫਾਨ 'ਚ ਛੱਡ ਕੇ ਤੇ ਨਿੱਜੀ ਤੌਰ ਤੇ ਵਿਦੇਸ਼ ਚਲ ਗਏ ਨੇ, ਤੇ ਫਿਰ ਜਦੋਂ ਪਤਾ ਲੱਗਦਾ ਵੀ ਉੱਥੇ ਸੰਗਤ ਇਕੱਠੀ ਹੋ ਗਈ ਹੈ, ਉਹ ਦਬਾਅ ਬਣਾ ਰਹੀ ਹੈ, ਤੇ ਫਿਰ ਅਸੀਂ ਰਾਹਤ ਜਿਹੀ ਮਹਿਸੂਸ ਕਰਦੇ ਹਾਂ ਵੀ ਸ਼ਾਇਦ ਸਿੰਘ ਸਾਹਿਬ ਕੋਈ ਸਟੈਂਡ ਲੈ ਲੈਣ, ਉਹਨਾਂ ਦੇ ਦਬਾਅ 'ਚ ਆ ਕੇ ਲੈ ਲੈਣ।
ਹੂੰ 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 ਹੂੰ
ਪਰ ਗੱਲ ਤਾਂ ਇਹ ਹੈ ਵੀ ਇਸ ਅਹੁਦੇ ਤੇ ਬੈਠੇ ਹੋਏ ਵਿਅਕਤੀ ਦਾ ਕੰਮ ਕੀ ਹੈ?
ਨਹੀਂ, ਇਹ ਇਹ ਕਲੀਅਰ ਕਰਿਓ, ਇਹ ਕਲੀਅਰ ਕਰਿਓ ਤੁਸੀਂ।
ਉਹਨੇ ਕੌਮ ਨੂੰ ਜਥੇਦਾਰ ਦਾ ਅਕਾਲ ਤਖਤ ਦਾ ਫੈਸਲਾ ਲਾਗੂ ਕਰਨ ਲਈ ਜਾਗਰੂਕ ਵੀ ਕਰਨਾ ਹੈ ਔਰ ਪਹਿਰੇਦਾਰੀ ਵੀ ਕਰਨੀ ਹੈ।
ਹੂੰ ਹੂੰ
ਤੇ ਉਲਟਾ ਹੋ ਰਿਹਾ ਵੀ ਸੰਗਤ ਪਹਿਰੇਦਾਰੀ ਕਰ ਰਹੀ ਹੈ ਫੈਸਲੇ ਨੂੰ ਲਾਗੂ ਕਰਾਉਣ ਲਈ ਜਥੇਦਾਰਾਂ ਦੇ ਉੱਤੇ।
ਹੂੰ ਭਾਈ ਸਾਹਿਬ, ਇਹ ਇਹ ਗੱਲ ਇਹ ਗੱਲ ਕੇਰਾਂ ਕਲੀਅਰ ਕਰਿਓ ਜਿਹੜੀ ਤੁਸੀਂ ਆਖੀ ਸੀ ਕਿ ਸਿੰਘ ਸਾਹਿਬ ਬਾਹਰ ਚਲ ਗਏ ਉਸ ਵੇਲੇ ਜਦੋਂ ਪੰਥ ਦੀ ਬੇੜੀ ਸੌਰਟ ਆਫ ਡੁੱਬਦੀ ਪਈ ਸੀ। ਕੀ ਤੁਹਾਨੂੰ ਸੱਚੀ ਐਂ ਲੱਗਦਾ ਹੈ ਕਿ ਸਿੰਘ ਸਾਹਿਬ ਨੇ ਸਿਰਫ ਇੱਕ ਆਪਣਾ ਵਾਕ ਥਰੂ ਲੱਭਿਆ, ਵਾਕ ਆਊਟ ਲੱਭਿਆ ਤੇ ਉਹ ਚਲੇ ਗਏ ਅਚਾਨਕ?
ਨਹੀਂ, ਹੈ ਤਾਂ ਇਹੀ ਹੈ ਜੀ। ਇਹਦੇ 'ਚ ਦੇਖੋ, ਪਹਿਲਾਂ ਇਹ ਖਬਰ ਬਾਹਰ ਆਈ ਕਿ ਪ੍ਰਚਾਰ ਦੌਰਾ, ਪ੍ਰਚਾਰ ਦੌਰੇ ਦੌਰਾਨ ਉਹ ਉੱਥੇ ਜਿਹੜੇ ਮਿਲੀਨੀਅਰਸ ਲੋਕ ਨੇ ਉਹਨਾਂ ਦੇ ਘਰਾਂ ਦੇ ਵਿੱਚ ਵਿਜ਼ਿਟ ਕਰ ਰਹੇ ਨੇ, ਕੋਈ ਕਿਸੇ ਗੁਰਦੁਆਰਾ ਸਾਹਿਬ 'ਚ ਨਾ ਕਥਾ ਕਰ ਰਹੇ ਨੇ, ਨਾ ਕਿਤੇ ਕੋਈ ਸੰਬੋਧਨ ਕੀਤਾ, ਨਾ ਕੋਈ ਪ੍ਰਚਾਰ ਕੀਤਾ।
ਹੂੰ ਹੂੰ ਜੀ।
ਜੇ ਨਿੱਜੀ ਦੌਰਾ ਹੈ ਤੇ ਫਿਰ ਉਹ ਜਸਟੀਫਾਈ ਨਹੀਂ ਹੁੰਦਾ ਇਹੋ ਜਿਹੇ ਮਾਹੌਲ ਦੇ ਵਿੱਚ ਵੀ ਉਹ ਕਿੱਡਾ ਕੁ ਨਿੱਜੀ ਜਾਂ ਜ਼ਰੂਰੀ ਹੋਏਗਾ, ਉਹ ਕਿੱਡਾ ਕੁ ਇੰਪੋਰਟੈਂਟ ਹੋਏਗਾ, ਉਹਦੇ ਵੀ ਕੋਈ ਕਾਰਨ ਸਪਸ਼ਟ ਨਹੀਂ ਹੋਏ।
ਹੂੰ
ਔਰ ਉਸ ਤੋਂ ਬਾਅਦ ਇੱਕ ਉਹਨਾਂ ਦੀ ਪੀਟਰ ਵਿਰਦੀ ਹੋਣਾ ਦੇ ਘਰੇ ਵਿਜ਼ਿਟ ਕਰਨ ਦੀ ਜਾਂ ਇੱਕ ਨਿੱਜੀ ਤੌਰ ਤੇ ਮੀਟਿੰਗ ਦੀ ਵੀਡੀਓ ਵਾਇਰਲ ਹੁੰਦੀ ਹੈ ਉਹਨਾਂ ਪੀਟਰ ਵਿਰਦੀ ਦੁਆਰਾ ਹੀ।
ਜੀ। ਹੂੰ ਹੂੰ
ਔਰ ਸੈਕੰਡਲੀ ਉਸ ਤੋਂ ਬਾਅਦ ਜਥੇਬੰਦੀਆਂ ਨਾਲ ਇੱਕ ਫਾਈਨਲੀ ਮੀਟਿੰਗ ਹੁੰਦੀ ਹੈ, ਜਿਹਦੇ ਵਿੱਚ ਗੁਰਦੁਆਰਾ ਕਮੇਟੀਆਂ, ਸਿੱਖ ਫੈਡਰੇਸ਼ਨ ਯੂਕੇ ਔਰ ਲੈਸਟਰ ਦੀਆਂ ਜਿਹੜੀਆਂ ਗੁਰਦੁਆਰਾ ਮੈਨੇਜਮੈਂਟ ਕਮੇਟੀਆਂ ਦੇ ਰਿਪਰੈਜ਼ੈਂਟੇਟਿਵ ਨੇ, ਉਹਨਾਂ ਦੇ ਨਾਲ ਉਹਨਾਂ ਦੀ ਮੀਟਿੰਗ ਹੁੰਦੀ ਹੈ।
ਹੂੰ ਹੂੰ
ਔਰ ਇੱਥੇ ਗੱਲ ਨਿਕਲ ਕੇ ਆਉਂਦੀ ਹੈ ਵੀ ਉਹਨਾਂ ਨੇ ਦਬਾਅ ਬਣਾਇਆ ਕਿ ਤੁਸੀਂ ਦੋ ਦਸੰਬਰ ਦੇ ਫੈਸਲੇ ਤੇ ਖੜੋ।
ਹੂੰ
ਜਿਹੜਾ ਕੰਮ ਜਥੇਦਾਰਾਂ ਦਾ ਸੀ ਵੀ ਉਹ ਪੰਥ ਨੂੰ ਦਬਾਅ ਬਣਾਉਂਦੇ ਜਾਂ ਉਹਨਾਂ ਨੂੰ ਬੇਨਤੀ ਕਰਦੇ, ਝੋਲੀ ਅੱਡਦੇ ਵੀ ਭਾਈ ਇਹ ਫੈਸਲਾ ਹੋ ਗਿਆ, ਤੁਸੀਂ ਇਹਨੂੰ ਲਾਗੂ ਕਰਾਓ, ਪੰਥ ਉਲਟਾ ਜਥੇਦਾਰਾਂ ਤੇ ਦਬਾਅ ਬਣਾ ਰਿਹਾ।
ਹੂੰ ਹੂੰ
ਸੋ ਇਹ ਵੀ ਤਾਂ ਇੱਕ ਆਪਣੇ ਆਪ ਦੇ ਵਿੱਚ ਸਵਾਲੀਆ ਨਿਸ਼ਾਨ ਹੈ ਵੀ ਜਿਹੜਾ ਕੰਮ ਉਹਨਾਂ ਨੇ ਕਰਨਾ ਉਹ ਸੰਗਤ ਕਰ ਰਹੀ ਹੈ।
ਹੂੰ ਇਸ ਇਸ ਗੱਲ ਨਾਲ ਨਾ ਭਾਈ ਸਾਹਿਬ ਐ ਪ੍ਰਤੀਤ ਹੁੰਦਾ ਕਿ ਸਿੰਘ ਸਾਹਿਬ ਜਾਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਥੋੜੇ ਇਨਫਲੂਐਂਸ ਦੇ ਅੰਡਰ ਹੈਗੇ ਆ। ਮਤਲਬ ਇਹ ਜਦੋਂ ਆਪਾਂ ਇਹ ਐ ਗੱਲ ਕਰਦੇ ਆ ਕਿ ਸਿੰਘ ਸਾਹਿਬ ਵਾਕ ਆਊਟ ਕਰ ਗਏ ਜਾਂ ਸਿੰਘ ਸਾਹਿਬ ਨੇ ਰਾਹ ਲੱਭ ਲਿਆ ਤੇ ਉਹ ਨਿਕਲ ਗਏ, ਤੇ ਫਿਰ ਐ ਪ੍ਰਤੀਤ ਹੁੰਦਾ ਕਿ ਕੀ ਕਿਤੇ ਅਕਾਲੀ ਲੀਡਰਸ਼ਿਪ ਦੇ ਦਬਾਅ ਦੇ ਹੇਠ ਤਾਂ ਨਹੀਂ ਹੈਗੇ ਸਿੰਘ ਸਾਹਿਬ? ਤੁਹਾਨੂੰ ਲੱਗਦਾ ਕਿ ਇਦਾਂ ਦਾ ਕੁਝ ਹੈ?
ਨਹੀਂ, ਉਹ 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 ਕਲੀਅਰ ਨੇ। ਉਹ ਜਿੰਨਾ ਕੁ ਸਾਨੂੰ ਸਮਝ ਆਇਆ ਨਾ ਮਨੋਵਿਗਿਆਨਿਕ ਤੌਰ ਤੇ, ਉਹ ਅਕਾਲੀ ਫੂਲਾ ਸਿੰਘ ਬਣ ਨਹੀਂ ਸਕਦੇ ਤੇ ਗਿਆਨੀ ਗੁਰਬਚਨ ਸਿੰਘ ਬਣਨਾ ਨਹੀਂ ਚਾਹੁੰਦੇ।
ਹੂੰ ਹੂੰ ਹੂੰ
ਤੇ ਉਹ ਦੋਵਾਂ ਦੇ ਬੈਲੈਂਸ ਦੇ ਵਿੱਚ ਜਿਹੜਾ ਉਹ ਇੱਕ ਕਦਮ ਅੱਗੇ ਤੇ ਦੋ ਕਦਮ ਪਿੱਛੇ, ਫਿਰ ਦੋ ਕਦਮ ਅੱਗੇ ਤੇ ਇੱਕ ਕਦਮ ਪਿੱਛੇ, ਉਹ ਉਸ ਸਾਈਕੋਲੋਜੀਕਲ ਜਿਹੜੀ ਆ ਉਸ ਲੜਾਈ ਦੇ ਵਿੱਚ ਘਿਰੇ ਹੋਏ।
ਅੱਛਾ ਜੀ। ਪਰ ਹੁਣ ਹੁਣ ਜਿੱਦਾਂ ਦੀ ਗੱਲ ਸਾਹਮਣੇ ਆਈ ਹੈ, ਹੁਣ ਤਾਂ ਦੁਬਾਰਾ ਉਹਨਾਂ ਨੇ ਬਿਆਨ ਦੇ ਦਿੱਤਾ ਹੈ, ਕਿਹਾ ਜਾ ਰਿਹਾ ਕਿ ਦੁਬਾਰਾ ਕਹਿ ਦਿੱਤਾ ਕਿ ਦੋ ਦਸੰਬਰ ਵਾਲੇ ਫੈਸਲੇ ਹੁਕਮਨਾਮਾ ਲਾਗੂ ਹੋਵੇਗਾ, ਜਾਰੀ ਕੀਤਾ ਜਾਵੇਗਾ।
ਇਹ ਉਹ ਤਾਂ ਇੱਥੇ ਵੀ ਕਹਿ ਚੁੱਕੇ ਨੇ, ਪਰ ਆਪਣੇ ਹੀ ਫੈਸਲੇ ਨੂੰ ਉਹਨਾਂ ਨੇ ਇਹ ਕਹਿਤਾ ਸੀ ਵੀ ਪਹਿਲਾਂ ਇਹ ਕਹਿਤਾ ਵੀ ਤੁਸੀਂ ਆਪਣੇ ਹਿਸਾਬ ਨਾਲ ਕਮੇਟੀ ਐਕਸਪੈਂਡ ਵੀ ਕਰ ਲਓ, ਫਿਰ ਉਹਦੀ ਇੰਟਰਪ੍ਰੀਟੇਸ਼ਨ ਬਦਲ ਦਿੱਤੀ ਵੀ ਨਹੀਂ ਜੀ ਸੱਤ ਮੈਂਬਰੀ ਕਮੇਟੀ ਤਾਂ ਨਿਗਰਾਨੀ ਕਰਨ ਲਈ ਸੀ।
ਹੂੰ ਹੂੰ ਹੂੰ
ਉਹਨਾਂ ਦੇ ਮਗਰ ਮਗਰ ਸੱਤ ਮੈਂਬਰੀ ਕਮੇਟੀ ਦੇ ਨੁਮਾਇੰਦੇ ਵੀ ਬੋਲਣ ਲੱਗ ਪਏ ਵੀ ਸਾਡਾ ਕੰਮ ਨਿਗਰਾਨੀ ਦਾ ਹੀ ਸੀ। ਪਰ ਲਿਖਤੀ ਤੌਰ ਤੇ ਜਿਹੜਾ ਹੁਕਮਨਾਮਾ ਦੋ ਦਸੰਬਰ ਦਾ ਮੌਜੂਦ ਹੈ, ਉਹਦੇ 'ਚ ਨਿਗਰਾਨੀ ਲਫ਼ਜ਼ ਵੀ ਹੈ ਨਹੀਂ ਕਿਤੇ, ਕਿਤੇ ਵਰਕਿੰਗ ਕਮੇਟੀ ਲਫ਼ਜ਼ ਨਹੀਂ ਹੈ, ਕਿਤੇ ਕਾਰਜਕਾਰੀ ਪ੍ਰਧਾਨ ਲਫ਼ਜ਼ ਨਹੀਂ ਹੈ।
ਹੂੰ ਹੂੰ ਹੂੰ
ਸਿੱਧਾ ਲਫ਼ਜ਼ ਹੈ ਕਿ ਸੱਤ ਮੈਂਬਰੀ ਕਮੇਟੀ ਨੂੰ ਆਦੇਸ਼ ਦਿੱਤਾ ਜਾਂਦਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ, ਭਰਤੀ ਬੋਗਸ ਨਾ ਹੋਵੇ, ਆਧਾਰ ਕਾਰਡ ਲਏ ਜਾਣ।
ਹੂੰ
ਇਹ ਦੋ ਲਾਈਨਾਂ ਨੇ ਉਹਦੇ ਵਿੱਚ। ਹੁਣ ਉਹਦੀ ਇੰਟਰਪ੍ਰੀਟੇਸ਼ਨ ਆਪਣੇ ਹਿਸਾਬ ਨਾਲ ਸਿਚੁਏਸ਼ਨ ਦੇ ਅਕੋਰਡਿੰਗਲੀ ਕਦੀ ਜਥੇਦਾਰ ਸਾਹਿਬਾਨ ਬਦਲਦੇ ਨੇ, ਕਦੀ ਸਮਝਣ ਵਾਲੇ ਬਦਲੀ ਜਾਂਦੇ।
ਨਹੀਂ ਫਿਰ
ਔਰ ਜਿਹੜੀ ਦੋਸ਼ੀ ਧਿਰ ਆ, ਜਿਹਦੇ ਤੇ ਜਿਹਨੇ ਉਹਦੇ ਜਿਹੜੇ ਉਹ ਰਾਹ ਦੇ ਰੋੜੇ ਬਣ ਰਹੇ ਨੇ, ਉਹਨਾਂ ਨੇ ਤਾਂ ਬਿਲਕੁਲ ਹੀ ਬਦਲ ਦਿੱਤੀ ਨਾ, ਉਹਦੀ ਇੰਟਰਪ੍ਰੀਟੇਸ਼ਨ ਹੀ ਬਦਲ ਦਿੱਤੀ ਫੜ ਕੇ।
ਹੂੰ ਹੂੰ ਨਹੀਂ, ਜਿਹੜੇ ਜਿਹੜੇ ਸੱਤ ਮੈਂਬਰੀ ਕਮੇਟੀ ਦੇ ਮੈਂਬਰ ਹੈਗੇ ਨੇ, ਹੁਣ ਇਹ ਮੰਨ ਲਈਏ ਕਿ ਉਹ ਹੌਲੀ ਹੌਲੀ ਆਪਣਾ ਸਟੈਂਡ ਆਪ ਹੀ ਛੱਡਣ ਲੱਗ ਗਏ ਆ?
ਨਹੀਂ, ਹਾਲ ਦੀ ਘੜੀ ਤਾਂ ਮੈਨੂੰ ਲੱਗਦਾ ਵੀ ਉਹ ਹਲੇ ਵੀ ਡਿਪਲੋਮੈਟ ਤਰੀਕੇ ਦੇ ਨਾਲ ਹੀ ਪੋਲਿਟਿਕਸ ਹੀ ਕਰ ਰਹੇ ਨੇ ਕਿ ਸਾਨੂੰ ਜਿਹੜਾ ਆ ਦੂਜੀ ਧਿਰ ਜਿਹੜੀ ਆ ਅਕਾਲ ਤਖਤ ਸਾਹਿਬ ਦੇ ਦਬਾਅ ਹੇਠ, ਜਥੇਦਾਰਾਂ ਦੇ ਦਬਾਅ ਹੇਠ ਸਾਨੂੰ ਪ੍ਰਵਾਨ ਕਰ ਲਵੇ।
ਹੂੰ ਹੂੰ
ਸਮਝੋ ਗੱਲ ਨੂੰ, ਉਹਨਾਂ ਦੀ ਜਿਹੜੀ ਮੂਵ ਹੈ ਨਾ,
ਇਹਦੇ ਵਿੱਚ ਕੋਈ ਕੋਈ ਉਹਨਾਂ ਨੂੰ ਲਾਹਾ ਹੋਏਗਾ?
ਨਹੀਂ ਉਹ ਉਹ ਪਤਾ ਨਹੀਂ ਉਹ ਉਹਨਾਂ ਦੀ ਸਟ੍ਰੈਟਜੀ ਕੀ ਹੈ ਕਿ ਉਹ ਕਲੀਅਰ ਕੱਟ ਸਟੈਂਡ ਤੇ ਤਾਂ ਨਹੀਂ ਨੇ ਹਾਲੇ ਤੱਕ। ਹਾਂ, ਉਹ ਇਹ ਚਾਹੁੰਦੇ ਨੇ ਵੀ ਅਕਾਲ ਤਖਤ ਸਾਹਿਬ ਦੇ ਰਾਹੀਂ ਵਰਕਿੰਗ ਕਮੇਟੀ ਸਾਈਕੋਲੋਜੀਕਲੀ ਉਹਨਾਂ ਤੇ ਜਿਹੜਾ ਮਾਨਸਿਕ ਦਬਾਅ ਬਣਾ ਕੇ ਉਹ ਸਾਨੂੰ ਐਜ਼ ਭਰਤੀ ਕਮੇਟੀ ਪ੍ਰਵਾਨ ਕਰ ਲੈਣ।
ਇਹਨੂੰ ਹੋਰ ਸਿੰਪਲੀਫਾਈ ਕਰ ਦਈਏ,
ਉਹ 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 ਇੱਕ ਰਸਤਾ ਪ੍ਰਵਾਨਗੀ ਵਾਲਾ ਲੱਭ ਰਹੇ ਨੇ ਵੀ ਵਰਕਿੰਗ ਕਮੇਟੀ ਉਹਨਾਂ ਨੂੰ ਪ੍ਰਵਾਨ ਕਰ ਲੇ। ਉਹ ਭੂੰਦੜ ਹੋਣਾਂ ਨੂੰ ਜਿਹੜਾ ਗਿਆਰਾਂ ਤਰੀਕ ਨੂੰ ਸੱਦਾ ਦੇਣਾ ਇਹੀ ਹੈ। ਪਰ ਚਾਹੀਦਾ ਤਾਂ ਇਹ ਹੈ ਵੀ ਚਲੋ ਜਿਹੜੀ ਹੁਣ ਮੂਵ ਲੈ ਲਈ ਲੈ ਲਈ।
ਪ੍ਰਵਾਨ ਕਰਦੇ ਆ,
ਜੀ ਸੌਰੀ,
ਪ੍ਰਵਾਨ ਕਰ ਲਏ ਦਾ ਮਤਲਬ ਕੀ ਹੈ? ਵਾਪਸ ਅਕਾਲੀ ਦਲ ਦੇ ਵਿੱਚ ਜਾਣਾ ਚਾਹੁੰਦੇ ਆ, ਕਿਸੇ ਤਰ੍ਹਾਂ ਵਰਕਿੰਗ ਕਮੇਟੀ ਦੇ ਵਿੱਚ ਜਾਣਾ ਚਾਹੁੰਦੇ ਆ, ਮਤਲਬ ਇਹ ਚਾਹੁੰਦੇ ਕੀ ਹੈ?
ਹਾਂ, ਉਸੇ ਧੜੇ ਦੇ ਉਸੇ ਧੜੇ ਦੇ ਵਿੱਚ ਹੀ ਨੁਮਾਇੰਦਗੀ ਕਰਨਾ ਚਾਹੁੰਦੇ ਨੇ। ਉਹ ਹਾਲੇ ਵੀ ਮੰਨਦੇ ਨੇ ਵੀ ਵੱਡਾ ਕਾਡਰ ਜਿਹੜਾ ਆ, ਰਿਸੋਰਸਸ ਜਿਹੜੇ ਉਹ ਸਾਰੇ ਉਹਨਾਂ ਦੇ ਕੋਲ ਹੀ ਨੇ।
ਹੂੰ
ਇੰਡੀਪੈਂਡੈਂਟਲੀ ਇਹ ਸੱਤ ਮੈਂਬਰੀ ਕਮੇਟੀ ਕੋਈ ਨਵਾਂ ਅਕਾਲੀ ਦਲ ਨਹੀਂ ਖੜਾ ਕਰ ਸਕਦੀ।
ਹੂੰ
ਸੋ ਉਹ ਦਫ਼ਤਰ, ਸਿੰਬਲ, ਵਰਕਰ, ਕਾਡਰ ਉਹ ਸਾਰੇ ਦੇ ਉੱਤੇ ਐਜ਼ ਸੱਤ ਮੈਂਬਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਅਨੁਸਾਰ ਫਿੱਟ ਹੋਣਾ ਚਾਹੁੰਦੇ ਨੇ, ਜਿਵੇਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਕੀਤਾ ਵੀ ਸੀ।
ਹੂੰ ਹੂੰ
ਉਹ ਪ੍ਰੋਟੋਕਾਲ ਫੋਲੋ ਕਰ ਰਹੇ ਨੇ, ਪਰ ਜਿਹੜੀ ਜੁਰਤ ਦਿਖਾਉਣ ਦੀ ਲੋੜ ਹੈ ਉਹ ਨਹੀਂ ਦਿਖਾ ਰਹੇ।
ਹੂੰ ਹਾਲਾਂਕਿ ਉਹ ਦਿਖਾ ਰਹੇ ਸੀ, ਵਡਾਲਾ ਸਾਹਿਬ ਦੀ ਵੀ ਜੇ ਗੱਲ ਕਰੀਏ ਤਾਂ ਮੀਟਿੰਗਸ ਕਰਨ ਲਈ ਜਾਂ ਹਲੂਣਨ ਵਾਸਤੇ ਪਹਿਲਾਂ ਪਹਿਲਾਂ ਸਭ ਤੋਂ ਅੱਗੇ ਸੀ, ਇਵੈਂਚੁਅਲੀ ਉਹ ਆ ਗਏ ਕਿ ਠੀਕ ਹੈ, ਨਿਗਰਾਨੀ ਦਾ ਕੰਮ ਹੈ ਜੀ ਸਾਡਾ।
ਉਹ ਗਲਤ ਇੰਟਰਪ੍ਰੀਟੇਸ਼ਨ ਹੈ, ਕਿਤੇ ਵੀ ਨਿਗਰਾਨੀ ਲਫ਼ਜ਼ ਨਹੀਂ ਹੈ। ਤੁਸੀਂ ਇੰਟਰਪ੍ਰੀਟੇਸ਼ਨ ਉਹ ਤੋਂ ਆਪਣੇ ਹਿਸਾਬ ਨਾਲ ਨਹੀਂ ਕਰ ਸਕਦੇ।
ਹੂੰ
ਜਿੰਨਾ ਕਿ ਐਲੈਬੋਰੇਟ ਕਰਨ ਦੀ ਲੋੜ ਸੀ ਉਸ ਫੈਸਲੇ ਦੇ ਵਿੱਚ ਆਲਰੇਡੀ ਕੀਤਾ ਗਿਆ ਹੋਇਆ।
ਹੂੰ
ਉਹਨੂੰ ਆਪਣੇ ਤਰੀਕੇ ਨਾਲ ਕੋਈ ਮੈਨੂਪੂਲੇਸ਼ਨ ਦੀ ਲੋੜ ਨਹੀਂ ਹੈ, ਕੋਈ ਵੱਖਰੀ ਇੰਟਰਪ੍ਰੀਟੇਸ਼ਨ ਦੀ ਲੋੜ ਨਹੀਂ ਹੈ। ਸਾਫ਼ ਤੇ ਸਿੱਧੇ ਲਫ਼ਜ਼ਾਂ 'ਚ ਲਿਖਿਆ ਸੀ ਕਿ ਇਹ ਸੱਤ ਮੈਂਬਰੀ ਕਮੇਟੀ ਆਪਣੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰੇ।
ਹੂੰ ਹੂੰ
ਹੁਣ ਉਹਦੇ ਵਿੱਚ ਇਹ ਆ ਵੀ ਜੇ ਬਲਵਿੰਦਰ ਸਿੰਘ ਭੂੰਦੜ ਗਿਆਰਾਂ ਤਰੀਕ ਨੂੰ ਪੇਸ਼ ਹੀ ਨਹੀਂ ਹੁੰਦੇ, ਮੰਨ ਲਓ ਹੋਰ ਸਮਾਂ ਲੈ ਲੈਂਦੇ ਨੇ, ਤਾਂ ਪੱਚੀ ਫਰਵਰੀ ਤੱਕ ਤਾਂ ਉਹਨਾਂ ਨੇ ਭਰਤੀ ਕਰਨੀ ਹੈ।
ਬਿਲਕੁਲ। ਹੂੰ ਹੂੰ
ਉਸ ਤੋਂ ਬਾਅਦ ਉਹ ਕਹਿਣਗੇ ਜੀ ਹੁਣ ਭਰਤੀ ਹੋ ਚੁੱਕੀ ਹੈ, ਜਿਹੜੀ ਹੋ ਚੁੱਕੀ ਭਰਤੀ ਹੈ ਤੁਸੀਂ ਇਹਨੂੰ ਰੀਚੈਕ ਕਰ ਲਓ, ਇਹਦੇ 'ਚ ਤੁਹਾਨੂੰ ਜੇ ਕੋਈ ਬੋਗਸ ਮੈਂਬਰ ਲੱਗਦਾ ਤੁਸੀਂ ਉਹ ਕੱਢ ਲਓ, ਜੇ ਕੋਈ ਪਾਣਾ ਤਾਂ ਹੋਰ ਪਾ।
ਹੂੰ ਹੂੰ
ਪਰ ਅਲਟੀਮੇਟਲੀ ਜਿਹੜੀ ਨੱਬੇ ਪਰਸੈਂਟ ਉਹਨਾਂ ਨੇ ਆਪਣੀ ਇੰਟਰਨਲ ਧੜੇ ਦੀ ਜਿਹੜੀ ਭਰਤੀ ਕਰ ਲਈ ਹੈ, ਡੈਲੀਗੇਟ ਉਹਨਾਂ ਨੇ ਉਹਦੇ ਵਿੱਚੋਂ ਹੀ ਚੁਣਨ ਦੇਣੇ ਨੇ।
ਅੱਛਾ ਭਾਈ ਸਾਹਿਬ, ਇੱਕ ਇੱਕ ਹੋਰ ਤੱਥ ਲਿਆਂਦਾ ਜਾ ਰਿਹਾ ਨੈਰੇਟਿਵ ਦੇ ਤੌਰ ਦੇ ਉੱਤੇ ਹੀ ਹੈ, ਕਿਹਾ ਜਾ ਰਿਹਾ ਕਿ ਅਜੇ ਤੱਕ ਸਿਰਫ ਅਠਾਰਾਂ ਲੱਖ ਦੇ ਕਰੀਬ ਵੋਟਰ ਜਿਹੜੇ ਟੋਟਲ ਵੋਟਰ ਅਕਾਲੀ ਦਲ ਦੇ ਸਮਝੇ ਗਏ ਹੈ, ਤੇ ਭਰਤੀ ਕਹਿੰਦੇ ਇਹਨਾਂ ਨੇ ਤੀਹ ਲੱਖ ਦੇ ਲਾਗੇ ਚਾਗੇ ਲਿਆ ਛੱਡੀ ਹੈ। ਇਹ ਵੀ ਕੁਝ ਹੈ ਗੱਲਬਾਤ ਐ ਦੀ?
ਇਹ ਪੱਚੀ ਫਰਵਰੀ ਤੱਕ ਆਉਂਦੇ ਆਉਂਦੇ ਪੰਜਾਹ ਲੱਖ ਦਾ ਦਾਅਵਾ ਕਰ ਦੇਣਗੇ।
ਹੂੰ
ਦੇਖੋ, ਅਲਟੀਮੇਟਲੀ ਪਹਿਲੀ ਗੱਲ ਤਾਂ ਹੈ ਵੀ ਇਹ ਇਹਨਾਂ ਨੂੰ ਸੱਤ ਮੈਂਬਰੀ ਕਮੇਟੀ ਨੂੰ ਗਿਆਰਾਂ ਤਰੀਕ ਨੂੰ ਕੌਮ ਦੇ ਵਿੱਚ ਭੰਬਲ ਭੂਸਾ ਬੰਦ ਕਰਕੇ ਇੱਕ ਪਾਸਾ ਕਰਨਾ ਪੈਣਾ ਵੀ ਅਸੀਂ ਭੂੰਦੜ ਹੁਣੀ ਉੱਥੇ ਆਉਣ ਜਾਂ ਨਾ ਆਉਣ।
ਹੂੰ
ਇਹਨਾਂ ਨੂੰ ਐਲਾਨੀਆ ਤੌਰ ਤੇ ਲਿਖ ਕੇ ਅਕਾਲ ਤਖਤ ਸਾਹਿਬ ਨੂੰ ਵੀ ਔਰ ਪੰਥ ਨੂੰ ਸਪਸ਼ਟੀਕਰਨ ਦੇਣਾ ਪਏਗਾ ਵੀ ਅਸੀਂ ਇਸ ਹੁਣ ਤੱਕ ਦੀ ਹੋਈ ਭਰਤੀ ਨੂੰ ਰੱਦ ਕਰਦੇ ਹਾਂ। ਉਹ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਜਥੇਦਾਰਾਂ ਨੂੰ ਵੀ ਆਪਣਾ ਸਟੈਂਡ ਸਪਸ਼ਟ ਕਰਨਾ ਪਏਗਾ। ਔਰ ਅਸੀਂ ਇਕੱਲੇ ਗਿਆਨੀ ਰਘਬੀਰ ਸਿੰਘ ਹੁਣੀ ਆਪਣੇ ਤੌਰ ਤੇ ਫੈਸਲੇ ਬਦਲ ਰਹੇ ਨੇ, ਜਦਕਿ ਤਿੰਨੋਂ ਜਥੇਦਾਰ ਜਿਹੜੇ ਉਸ ਵਕਤ ਮੇਨ ਸੀ, ਉਹ ਜਵਾਬਦੇਹ ਨੇ ਵੀ ਉਹਨਾਂ ਦਾ ਇਹਦੇ ਤੇ ਜਿਹੜਾ ਸਟੈਂਡ ਕੀ ਹੈ।
ਹੂੰ ਹੂੰ।
ਦੂਸਰੀ ਗੱਲ ਇਹ ਹੈ, ਜਦੋਂ ਭਰਤੀ ਨੂੰ ਮੁੱਢ ਤੋਂ ਰੱਦ ਕਰਨ ਦਾ ਇੱਕ ਇਹ ਵੀ ਆਧਾਰ ਹੈ ਵੀ ਇਸ ਕਰਕੇ ਸਿਰਫ ਨਹੀਂ ਸੱਤ ਮੈਂਬਰੀ ਕਮੇਟੀ ਦੇ ਅਧੀਨ ਨਹੀਂ ਹੋਈ।
ਬਿਲਕੁਲ।
ਇਸ ਭਰਤੀ ਦੇ ਦੌਰਾਨ ਨਾ ਤਾਂ ਕੋਈ ਆਧਾਰ ਕਾਰਡ ਲਿਆ ਗਿਆ, ਠੀਕ ਹੈ, ਔਰ ਉਹ ਸਪੈਸੀਫਿਕਲੀ ਲਿਖਿਆ ਸੀ ਵੀ ਬੋਗਸ ਭਰਤੀ ਨਾ ਹੋਵੇ, ਬੋਗਸ ਭਰਤੀ ਹੋਈ ਹੈ, ਭਰਤੀ ਤਾਂ ਈਵਨ ਹੋਈ ਨਹੀਂ।
ਹੂੰ। ਹੂੰ। ਹੂੰ।
ਇਹਨਾਂ ਨੇ ਸਿੰਪਲੀ ਕੀ ਆ ਵੀ ਜਿਵੇਂ ਪਿੰਡ ਦੇ ਵਿੱਚ ਇਹਨਾਂ ਦਾ ਇੱਕ ਕੋਈ ਆਗੂ ਹੈ, ਉਹ ਆਪਦੀਆਂ ਵੋਟਰ ਲਿਸਟਾਂ ਦੇ ਵਿੱਚ ਅੰਦਾਜ਼ੇ ਨਾਲ ਹੀ ਲਿਖ ਕੇ ਭੇਜ ਰਿਹਾ ਵੀ ਆਹ ਆਹ ਬੰਦੇ ਸਾਡੇ ਨੇ, ਮੇਰੇ ਵਾਕਫ ਨੇ, ਇੱਕ ਪਿੰਡ ਦੇ ਵਿੱਚ ਜਾਣ, ਮਤਲਬ ਨਾ ਤਾਂ ਕੋਈ ਰਸੀਦ ਭਰਾਈ ਜਾ ਰਹੀ ਹੈ, ਨਾ ਕੋਈ ਪੈਸਾ ਲਿਆ ਜਾ ਰਿਹਾ।
ਹੂੰ। ਹੂੰ। ਹੂੰ।
ਵੋਟਰ ਲਿਸਟਾਂ ਦੇ ਆਧਾਰ ਤੇ ਆਪਣੇ ਆਪ ਇੱਕ ਲਿਸਟ ਤਿਆਰ ਕਰਕੇ ਦਫ਼ਤਰ ਜਾ ਰਹੀ ਹੈ ਔਰ ਦਫ਼ਤਰ ਦੇ ਵਿੱਚ ਉੱਥੇ ਬੈਠਾ ਸਟਾਫ ਉਹ ਲਿਸਟ ਦੇ ਅਗੇਂਸਟ ਜਿਹੜਾ ਪਰਚੀਆਂ ਕੱਟ ਕੇ ਤੇ ਉਹ ਬੋਗਸ ਭਰਤੀ ਕਰ ਰਿਹਾ ਔਰ ਪੈਸੇ ਉਸ ਖਜ਼ਾਨੇ ਦੇ ਵਿੱਚ ਆਪਣੇ ਕੋਲੋਂ ਹੀ ਜਮ੍ਹਾਂ ਕਰਾ ਦੇਣਗੇ ਵੀ ਲਓ ਜੀ ਇੰਨੇ ਇੰਨੇ ਲੱਖ ਰੁਪਈਆ ਸਾਨੂੰ ਜਿਹੜਾ ਉਹ ਆ ਗਿਆ, ਤੇ ਉਹ ਪੈਸਾ ਸੁਖਬੀਰ ਦੀ ਜੇਬ ਚੋਂ ਆ ਕੇ ਦੁਬਾਰਾ ਫਿਰ ਸੁਖਬੀਰ ਦੀ ਜੇਬ ਦੇ ਵਿੱਚ ਹੀ ਚਲਾ ਜਾਏਗਾ।
ਹੂੰ। ਅੱਛਾ, ਠੀਕ ਹੈ। ਅੱਛਾ ਭਾਈ ਸਾਹਿਬ, ਮੈਂ ਅੰਤ ਦੇ ਵਿੱਚ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਕਿ ਹੁਣ ਜਿਹੜੀ ਸਥਿਤੀ ਬਣ ਗਈ ਹੈ, ਹੁਣ ਹੁਣ ਇਸ ਚੋਂ ਕੋਈ ਵੇ ਆਊਟ ਹੋਵੇਗਾ ਜਾਂ ਫਿਰ ਇਹ ਇਸੇ ਤਰ੍ਹਾਂ ਹੀ ਬਸ ਜੋ ਹੋ ਰਿਹਾ, ਜੋ ਪ੍ਰੈਡਿਕਟ ਕੀਤਾ ਜਾ ਰਿਹਾ, ਉਵੇਂ ਨਿਬੜ ਜੂਗਾ? ਯਾਨੀ ਕਿ ਹੁਣ ਜਿਹੜੀਆਂ ਭਰਤੀਆਂ ਹੋਈਆਂ ਨੇ ਉਹ ਉਸੇ ਤਰ੍ਹਾਂ ਹੀ ਰਹਿਣਗੀਆਂ, ਸੱਤ ਮੈਂਬਰੀ ਕਮੇਟੀ ਕੁਝ ਵੀ ਨਹੀਂ ਕਰੂਗੀ ਅਜੇ ਤੱਕ ਤਾਂ, ਕਿਉਂਕਿ ਇਹੀ ਵਿਚਾਰਿਆ ਜਾ ਰਿਹਾ। ਤੁਹਾਨੂੰ ਕੀ ਲੱਗਦਾ?
ਨਹੀਂ, ਆਖਰੀ ਹੱਲ ਇਹ ਹੈ ਕਿ ਇਹ ਗਿਆਰਾਂ ਤਰੀਕ ਨੂੰ ਇੱਕ ਪਾਸਾ ਕਰਕੇ ਜਿੱਥੇ ਪਹਿਲਾਂ ਹੋਈ ਭਰਤੀ ਨੂੰ ਮੁੱਢੋਂ ਰੱਦ ਕਰਨ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਾਂਝੇ ਤੌਰ ਤੇ ਸੱਤ ਦੇ ਸੱਤੇ ਮੈਂਬਰ ਆਪਣਾ ਸਪਸ਼ਟੀਕਰਨ ਭੇਜਣ ਵੀ ਅਸੀਂ ਇਹਨੂੰ ਮੁੱਢੋਂ ਰੱਦ ਕਰਦੇ ਹਾਂ, ਇਹ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਅਦੂਲੀ ਹੈ ਔਰ ਸਾਨੂੰ ਸੱਤ ਮੈਂਬਰੀ ਕਮੇਟੀ ਨੂੰ ਨਵੀਂ ਇਜਾਜ਼ਤ ਮੰਗਣ ਦੀ ਲੋੜ ਨਹੀਂ ਹੈ।
ਹੂੰ।
ਇਹ ਗਿਆਰਾਂ ਤਰੀਕ ਨੂੰ ਹੀ ਆਪਣੇ ਅੰਡਰ ਸੱਤਾਂ ਮੈਂਬਰਾਂ ਦੇ ਅੰਡਰ ਨਵੀਂ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਿਰਦੇਸ਼ਾਂ ਅਨੁਸਾਰ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰ ਸਕਦੇ ਨੇ। ਇਹਨਾਂ ਨੂੰ ਕਿਸੇ ਨਵੀਂ ਪਰਮਿਸ਼ਨ ਦੀ ਲੋੜ ਨਹੀਂ ਹੈ।
ਠੀਕ ਠੀਕ
ਜੇ ਸਿਰਫ ਉਹਨੂੰ ਮੁੱਢੋਂ ਰੱਦ ਕਰ ਦਿੰਦੇ ਨੇ ਤੇ ਨਵੀਂ ਭਰਤੀ ਨਹੀਂ ਆਰੰਭ ਕਰਦੇ, ਤਾਂ ਇਹ ਵੀ ਆਪਣੇ ਆਪ ਦੇ ਵਿੱਚ ਸਰੈਂਡਰ ਕਰਨ ਵਰਗਾ ਜਾਂ ਕੁਇਟ ਕਰਨ ਵਰਗਾ ਹੀ ਹੋਏਗਾ।
ਜੀ। ਹੂੰ। ਠੀਕ ਹੈ, ਠੀਕ ਹੈ ਭਾਈ ਸਾਹਿਬ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।